ਭਾਰਤੀ ਸੰਵਿਧਾਨ ਦੇ ਨਿਰਮਾਤਾ, ਨਾਰੀ ਜਾਤੀ ਦੇ ਮੁਕਤੀਦਾਤਾ, ਰਿਜ਼ਰਵ ਬੈਂਕ ਆਫ ਇੰਡੀਆ ਦੇ ਜਨਮਦਾਤਾ, ਕਰੋੜਾਂ ਹੀ ਲੋਕਾਂ ਦੇ ਮਸੀਹਾ, ਸਿੰਬਲ ਆਫ ਨੌਲੇਜ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਜਨਮ ਦਿਨ ਅੱਜ ਦਿਹਾਣੇ ਦੀ ਧਰਤੀ ਦੇ ਉੱਤੇ ਮਨਾਇਆ ਜਾ ਰਿਹਾ। ਔਰ ਬਾਬਾ ਸਾਹਿਬ ਦਾ ਜਨਮ ਪੂਰੇ ਵਰਲਡ ਦੇ ਵਿੱਚ ਬੜੇ ਹਰਸ਼ੋ ਉਲਾਸ ਨਾਲ ਮਨਾਇਆ ਜਾਂਦਾ। ਸੋ ਮੇਰੇ ਤੋਂ ਪਹਿਲਾਂ ਬਹੁਤ ਬੁਲਾਰੇ ਆਏ, ਉਹਨਾਂ ਨੇ ਬਾਬਾ ਸਾਹਿਬ ਦੇ ਬਾਰੇ ਬਹੁਤ ਕੁਝ ਤੁਹਾਡੇ ਨਾਲ ਗੱਲਬਾਤ ਰੱਖੀ। ਮੈਨੂੰ ਲੱਗਦਾ ਨਹੀਂ ਹੈ ਕਿ ਗੱਲ ਕਹਿਣ ਨੂੰ ਕੋਈ ਬਚੀ ਹੋਵੇ। ਸੋ ਬਾਬਾ ਸਾਹਿਬ ਨੂੰ ਕਿਉਂ ਯਾਦ ਕੀਤਾ ਜਾਂਦਾ ਹੈ? ਅੱਜ ਇਹ ਦਿਹਾਣੇ ਦੀ ਧਰਤੀ ਦੇ ਉੱਤੇ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਣ ਦੀ ਕਿਆ ਜ਼ਰੂਰਤ ਪੈ ਗਈ? ਕਿਉਂ ਮਨਾ ਰਹੇ ਹਾਂ ਬਾਬਾ ਸਾਹਿਬ ਦਾ ਜਨਮ? ਕਦੇ ਇਸ ਬਾਰੇ ਸੋਚਿਆ ਕਿ ਅਸੀਂ ਬਾਬਾ ਸਾਹਿਬ ਦਾ ਜਨਮ ਦਿਨ ਕਿਉਂ ਮਨਾਉਂਦੇ ਹਾਂ? ਕਿਉਂਕਿ ਜਨਮ ਇੱਕੋ ਜਿਹੀ ਪ੍ਰਕਿਰਿਆ ਹੈ ਸਾਰੀ ਦੁਨੀਆ ਦੀ, ਔਰ ਸਾਰਿਆਂ ਦਾ ਜਨਮ ਹੈ ਜਿਹੜਾ ਉਹ ਮਾਂ ਦੇ ਪੇਟ 'ਚ ਹੁੰਦਾ ਹੈ। ਸੋ ਜਨਮ ਦਿਨ ਕਿਸੇ ਦਾ ਮਹਾਨ ਨਹੀਂ ਹੁੰਦਾ। ਜਨਮ ਦਿਨ ਕਿਸੇ ਦਾ ਮਹਾਨ ਨਹੀਂ ਹੁੰਦਾ। ਜਿਹੜਾ ਇਸ ਦੁਨੀਆ ਤੇ ਜਨਮ ਲੈ ਕੇ ਕਿਸੇ ਲਈ ਕੁਛ ਕਰਕੇ ਜਾਂਦਾ, ਕੁਛ ਦੁਨੀਆ ਲਈ ਕਰਕੇ ਜਾਂਦਾ, ਉਹਦਾ ਜਨਮ ਦਿਨ ਮਹਾਨ ਹੈ। ਸੋ ਗੱਲ ਕੁਰਬਾਨੀ ਦੀ ਹੈ। ਮੈਂ ਜ਼ਿਆਦਾ ਬਾਬਾ ਸਾਹਿਬ ਦੇ ਇਤਿਹਾਸ ਨਹੀਂ ਜਾਵਾਂਗਾ, ਕਿਉਂਕਿ ਜੇਕਰ ਪਿਛਲੀਆਂ ਗੱਲਾਂ ਨੂੰ ਦੁਹਰਾਉਂਦੇ ਰਹੇ ਤਾਂ ਅਗਲਾ ਇਤਿਹਾਸ ਕਦੇ ਸਿਰਜਿਆ ਨਹੀਂ ਜਾ ਸਕਦਾ। ਜੇਕਰ ਬਾਬਾ ਸਾਹਿਬ ਦੀਆਂ ਕਥਾ ਕਹਾਣੀਆਂ ਸੁਣਾਈਆਂ, ਕਿਉਂਕਿ ਅੱਜ ਤੱਕ ਪੜ੍ਹੀਆਂ ਔਰ ਸੁਣੀਆਂ ਔਰ ਸੁਣਾਈਆਂ, ਕਿਉਂਕਿ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ, ਉਹ ਕਦੇ ਨਵਾਂ ਇਤਿਹਾਸ ਸਿਰਜ ਨਹੀਂ ਸਕਦੀਆਂ। ਸਮੇਂ-ਸਮੇਂ ਤੇ ਇਤਿਹਾਸ ਸਿਰਜਿਆ ਗਿਆ।
ਸਭ ਤੋਂ ਪਹਿਲਾਂ ਮਹਾਮਾਨਵ ਬੁੱਧ ਇਸ ਧਰਤੀ ਤੇ ਆਏ। ਉਸ ਤੋਂ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ, ਜਿਨ੍ਹਾਂ ਦੇ ਸਥਾਨ ਤੇ ਅੱਜ ਅਸੀਂ ਤੁਹਾਡੇ ਨਾਲ ਆ ਕੇ ਜੁੜੇ ਹਾਂ। ਔਰ ਉਸ ਗੁਰੂ ਨੇ ਸਾਡੇ ਨਾਲ ਗੱਲ ਕੀਤੀ ਸੀ ਕਿ ਹਰ ਸੋ ਹੀਰਾ, ਆ ਭਰਾ ਜੀ ਮੇਰੀ ਗੱਲ ਸੁਣਨੀ ਆ, ਕੁੜੀਏ ਪਿਓ ਨਾਲ ਸਾਹਮਣੇ ਖੜਾ। ਹਰ ਸੋ ਹੀਰਾ ਛਾਡ ਕੇ, ਗੁਰਬਾਣੀ ਵਿੱਚ ਦਰਜ ਹੈ, ਕਰਹਿ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ, ਸਤ ਭਾਖੇ ਰਵਿਦਾਸ। ਅਸੀਂ ਉਸ ਗੱਲ ਦੇ ਮਗਰ ਨਹੀਂ ਲੱਗੇ। ਸਮੇਂ ਸਮੇਂ ਤੇ ਆ ਕੇ ਸਾਡੇ ਰਹਿਬਰਾਂ ਨੇ ਸਾਨੂੰ ਝੰਜੋੜਿਆ, ਸਾਨੂੰ ਜਗਾਇਆ। ਗੁਰੂ ਰਵਿਦਾਸ ਜੀ ਨੇ ਗੱਲ ਕੀਤੀ ਗੁਲਾਮੀ ਦੀ ਕਿ ਪਰਾਧੀਨਤਾ ਪਾਪ ਹੈ। ਜਿਹੜੇ ਅੱਜ ਅਸੀਂ ਦੂਜੇ ਦੀਆਂ ਜੁੱਤੀਆਂ ਦੇ ਵਿੱਚ ਰੁਲੇ ਫਿਰਦੇ ਆਂ, ਦੂਜਿਆਂ ਦੀਆਂ ਸਰਕਾਰਾਂ ਬਣਾਉਂਦੇ ਆਂ, ਪਰਾਧੀਨਤਾ ਪਾਪ ਹੈ, ਸਾਡਾ ਬਾਪ ਕਹਿ ਗਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਾਨ ਲਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ ਕੌਣ ਕਰੇ ਹੈ ਪ੍ਰੀਤ। ਗੁਰੂ ਰਵਿਦਾਸ ਕਹਿੰਦੇ ਆ ਕਿ ਗੁਲਾਮੀ ਕਰਨਾ ਪਾਪ ਹੈ, ਪਰ ਅਸੀਂ ਪਾਪ ਕਿਹਨੂੰ ਮੰਨੀ ਜਾਂਦੇ ਆਂ? ਅਸੀਂ ਜੇ ਤੇ ਸਾਡੇ ਕੋਲੋਂ ਛੋਟੀ ਮੋਟੀ ਗਲਤੀ ਹੋ ਜਾਂਦੀ ਹੈ, ਅਸੀਂ ਕਹਿੰਦੇ ਸਾਡੇ ਪਾਪ ਹੋ ਗਿਆ। ਉਹ ਕਹਿੰਦੇ ਗੁਲਾਮੀ ਨਾਲ ਦਾ ਕੋਈ ਪਾਪ ਨਹੀਂ ਹੈ ਔਰ ਗੁਲਾਮਾਂ ਨੂੰ ਕੋਈ ਪਿਆਰ ਨਹੀਂ ਕਰਦਾ। ਪਰਾਧੀਨ ਕਾ ਦੀਨ ਕਿਆ, ਪਰਾਧੀਨ ਬੇਦੀਨ, ਰਵਿਦਾਸ ਦਾਸ ਪਰਾਧੀਨ ਸੇ। ਰਵਿਦਾਸ ਦਾਸ ਪਰਾਧੀਨ ਕੋ ਸਭ ਹੀ ਸਮਝੇ ਹੀਨ। ਗੁਲਾਮ ਨੂੰ ਕੋਈ ਚੰਗਾ ਨਹੀਂ ਸਮਝਦਾ। ਔਰ ਗੁਰੂ ਰਵਿਦਾਸ ਕਹਿ ਕੇ ਗਏ ਆ ਕਿ ਐਸਾ ਚਾਹੂੰ ਰਾਜ ਮੈਂ, ਸ਼੍ਰੀ ਗੁਰੂ ਰਵਿਦਾਸ ਰਾਜ ਭਾਗ ਦੀ ਗੱਲ ਕਰਕੇ ਗਏ ਕਿ ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੋ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਮੈਂ ਪੁੱਛਣਾ ਚਾਹੁੰਦਾ ਕਿ ਜਿਸ ਗੁਰੂ ਦੇ ਸਥਾਨ ਤੇ ਅੱਜ ਐਡਾ ਵੱਡਾ ਪ੍ਰੋਗਰਾਮ ਕਰਾਇਆ ਜਾ ਰਿਹਾ, ਕਿਆ ਤੁਸੀਂ ਲੋਕਾਂ ਨੇ ਇਸ ਗੁਰੂ ਦੀ ਗੱਲ ਮੰਨੀ? ਜਿਹੜਾ ਕਹਿੰਦਾ ਸੀ ਕਿ ਮੈਂ ਰਾਜ ਭਾਗ ਲਿਆਉਂਗੇ ਤਾਂ ਰਵਿਦਾਸ ਰਹੇ ਪ੍ਰਸੰਨ। ਅਸੀਂ ਰਾਜ ਭਾਗ ਨਹੀਂ ਲੈ ਕੇ ਆਏ, ਆਪਣੇ ਗੁਰੂ ਨੂੰ ਖੁਸ਼ ਨਹੀਂ ਕਰ ਸਕੇ, ਪ੍ਰਸੰਨ ਨਹੀਂ ਕਰ ਸਕੇ। ਪ੍ਰਸੰਨ ਕਰਦੇ ਆਂ ਪ੍ਰਭਾਤ ਫੇਰੀਆਂ ਲਾ ਕੇ, ਉਹਦੇ ਨਗਰ ਕੀਰਤਨ ਕੱਢ ਕੇ, ਢੋਲਕੀਆਂ ਛੈਣੇ ਵਜਾ ਕੇ, ਇੱਦਾਂ ਗੁਰੂ ਕਦੇ ਖੁਸ਼ ਨਹੀਂ ਹੁੰਦੇ।
ਸੋ ਅੱਗੇ ਚੱਲ ਕੇ ਸਤਿਗੁਰੂ ਨਾਨਕ ਦੇਵ ਜੀ ਆਏ, ਜਿਨ੍ਹਾਂ ਨੇ ਗੁਰੂ ਰਵਿਦਾਸ ਦੀ ਗੱਲ ਤੋਰੀ। ਉਹਨਾਂ ਨੇ ਗੁਰੂ ਰਵਿਦਾਸ ਦਾ ਫਲਸਫਾ ਅੱਗੇ ਕੀਤਾ। ਅੱਗੇ ਤੋਂ ਅੱਗੇ ਕਹਾਣੀ ਤੁਰਦੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਤੱਕ ਪਹੁੰਚੀ। ਮੈਂ ਗੱਲ ਨੂੰ ਕਲੋਜ਼ ਕਰਦਾ, 2-4 ਮਿੰਟ ਦਾ ਸਮਾਂ, ਰਾਣਾ ਜੀ, 2 ਮਿੰਟ ਦੇ ਬਾਅਦ। ਸੋ ਬਾਬਾ ਸਾਹਿਬ ਨੇ ਵੱਡੀ ਘਾਲਣਾ ਕੀਤੀ ਔਰ ਸਾਰਿਆਂ ਨੂੰ ਤੁਸੀਂ ਸੁਣਿਆ। ਮੈਂ ਇਸ ਨਗਰ ਨੂੰ, ਜਦੋਂ ਮੈਂ ਨਗਰ ਦੀ ਜੂਹ ਤੇ ਪੈਰ ਰੱਖਿਆ, ਮੈਂ ਆਪਣੀ ਐਕਟਿਵਾ ਖੜ੍ਹੀ ਕਰਕੇ ਇਸ ਦਿਹਾਣੇ ਦੀ ਮਿੱਟੀ ਆਪਣੇ ਮਸਤਕ ਨੂੰ ਲਾਈ। ਇਹ ਹਕੀਕਤ ਹੈ, ਮੈਂ ਸੱਚ ਦੱਸ ਰਿਹਾ। ਉਹਦਾ ਕਾਰਨ ਕੀ ਹੈ? ਤੁਸੀਂ ਸੋਚੋਗੇ ਕਿ ਇਸ ਮਿੱਟੀ ਨੂੰ ਇਸ ਬੰਦੇ ਨੇ ਆਪਣੇ ਮੱਥੇ ਤੇ ਕਿਉਂ ਲਾਇਆ? ਇਸ ਦਿਹਾਣੇ ਦੀ ਧਰਤੀ ਤੇ ਇੱਕ ਮਹਾਨ ਸ਼ਖਸੀਅਤ ਪੈਦਾ ਹੋਈ। ਇਸ ਦਿਹਾਣੇ ਦੀ ਧਰਤੀ ਤੇ ਇੱਕ ਮਹਾਨ ਸ਼ਖਸੀਅਤ ਪੈਦਾ ਹੋਈ, ਜਿਸ ਦਾ ਨਾਮ ਜਗਬੀਰ ਸਿੰਘ ਦਿਹਾਣਾ। ਮੈਂ ਨਵੇਂ ਇਤਿਹਾਸ ਦੀ ਗੱਲ ਕਰਨ ਲੱਗਾ ਕਿ ਨਵੇਂ ਇਤਿਹਾਸ ਕਿੱਦਾਂ ਸਿਰਜੇ ਜਾਂਦੇ ਆ। ਜੇਕਰ ਬਾਬਾ ਸਾਹਿਬ ਦੀਆਂ ਗੱਲਾਂ ਅਸੀਂ ਸੁਣਾਈ ਗਏ, ਮੈਂ ਨਹੀਂ ਉਹਨੂੰ ਸਮਝਦਾ ਕਿ ਕੋਈ ਨਵਾਂ ਇਤਿਹਾਸ ਹੈ, ਪੁਰਾਣਾ ਦੱਸ ਰਹੇ ਅਸੀਂ। ਜਗਬੀਰ ਦਿਹਾਣੇ ਦੀ ਮਾਤਾ ਨੂੰ ਮੈਂ ਨਹੀਂ, ਮੇਰਾ ਪੂਰਾ ਨਗਰ ਬਡੇਸਰੋਂ ਕੋਟਿਨ ਕੋਟ ਪ੍ਰਣਾਮ ਕਰਦਾ ਹੈ, ਜਿਨ ਇਹੋ ਜਿਹੇ ਸੂਰਮੇ ਨੂੰ ਜਨਮ ਦਿੱਤਾ। ਜਨਨੀ ਜਣੇ ਤਾਂ ਭਗਤ ਜਨ, ਜਨਨੀ ਜਣੇ ਤਾਂ ਭਗਤ ਜਨ, ਜਾਂ ਦਾਤਾ ਜਾਂ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ, ਕਾਹੇ ਗਵਾਵੇ ਨੂਰ। ਹਰ ਮਾਂ ਜਗਬੀਰ ਦਿਹਾਣਾ ਨਹੀਂ ਜੰਮ ਸਕਦੀ। ਉਸ ਹਸਤੀ ਦੀ ਮੈਂ ਕਿਉਂ ਗੱਲ ਕੀਤੀ ਕਿ ਅਰਬਾਂ ਦੀ ਧਰਤੀ ਤੇ ਜਾ ਕੇ, ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਦਾ ਨਾਮ ਜਿਹੜਾ ਉੱਚਾ ਕੀਤਾ ਔਰ ਡਾਕਟਰ BR. Ambedkar missionary ਸਭਾ ਕੁਵੈਤ ਨੂੰ ਖੜ੍ਹਾ ਕੀਤਾ ਔਰ ਉਸੇ ਹੀ ਅੰਬੇਡਕਰ ਮਿਸ਼ਨਰੀ ਸਭਾ ਕੁਵੈਤ ਦੇ ਸਾਥੀ ਜਿਨ੍ਹਾਂ ਨੇ ਆਪਣੇ ਆਪ ਨੂੰ ਭੱਠੀ ਦੇ ਵਿੱਚ ਤਪਾਇਆ, ਤੁਹਾਡੇ ਵਿੱਚ ਮਹਾਨ ਸ਼ਖਸੀਅਤ ਮੇਰੇ ਬਹੁਤ ਹੀ ਰਿਸਪੈਕਟਡ ਬੱਬੀ ਬਜੂਹਾ ਕਲਾਂ, ਜਿਨ੍ਹਾਂ ਨੇ ਆਪਣੇ ਆਪ ਨੂੰ ਭੱਠੀ 'ਚ ਐਦਾਂ ਤਪਾਇਆ ਜਿੱਦਾਂ ਹਲਵਾਈ ਕੋਲੇ ਨੂੰ ਤਪਾਉਂਦਾ। ਸਤਿਕਾਰਯੋਗ ਸਾਥੀਓ, 50 ਡਿਗਰੀ, ਇੱਥੇ 40 ਡਿਗਰੀਆਂ ਤੇ ਜੀਭ ਨਿਕਲ ਜਾਂਦੀ ਆ। 50 ਡਿਗਰੀ ਸੈਲਸੀਅਸ ਦੇ ਵਿੱਚ ਇਸ ਹਸਤੀ ਨੇ ਜਿੰਨੇ ਵੀ ਮਿਸ਼ਨਰੀ ਸਭਾ ਕੁਵੈਤ ਦੇ ਸਾਥੀ ਆਂਦੇ ਸੀ, ਇਹ ਸਤਿਕਾਰਯੋਗ ਸਾਥੀ ਉਹਨਾਂ ਦੇ ਖਾਣੇ ਦਾ ਇੰਤਜ਼ਾਮ ਕਰਦਾ ਸੀ। ਇਹ ਇਕੱਲਾ ਹੀ ਖੜ੍ਹਾ ਹੁੰਦਾ ਸੀ। ਉੱਠ ਕੇ ਖੜ੍ਹੇ ਹੋਏ ਬੱਬੀ ਬਜੂਹਾ ਜੀ ਮਾੜਾ ਜਿਹਾ। ਇਹ ਮਹਾਨ ਸ਼ਖਸੀਅਤ ਹੈ ਜਿਨ੍ਹਾਂ ਨੇ ਨਵੇਂ ਇਤਿਹਾਸ ਸਿਰਜ ਕੇ ਦਿਖਾਏ ਕੁਵੈਤ ਦੀ ਧਰਤੀ ਤੇ। ਔਰ ਮਿਸ਼ਨਰੀ ਸਭਾ ਦਾ ਸ਼ਿੰਗਾਰ, ਡਾਕਟਰ BR missionary ਸਭਾ ਦਾ ਸ਼ਿੰਗਾਰ ਤੁਹਾਡੇ ਵਿੱਚ ਪਹੁੰਚਿਆ, ਸ਼੍ਰੀਮਾਨ ਲਾਡੀ ਡੁਮੇਲੀ ਜੀ। ਡੁਮੇਲੀ ਜੀ, ਉੱਠੋ ਜਰਾ। ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ, ਉਹਦੇ ਮਿਸ਼ਨ ਨੂੰ ਸਾਥੀਆਂ ਦੇ ਨਾਲ ਕੰਧੇ ਨਾਲ ਕੰਧਾ ਲਗਾਉਣ ਵਾਲੇ ਮੇਰੇ ਸਾਥੀ ਕੇਦੀਪ ਜੀ, ਔਰ ਇਹ ਸਾਡੇ ਵਿੱਚ ਮੌਜੂਦ ਨੇ। ਸੋ ਇਹ ਮੈਂ ਸਭਾ ਦੀਆਂ ਗੱਲਾਂ ਕਰਦਾ, ਜਿਨ੍ਹਾਂ ਨੇ ਕੁਵੈਤ ਦੇ ਵਿੱਚ ਬਹੁਤ ਵੱਡੇ ਕੰਮ ਕਰਕੇ ਦਿਖਾਏ। ਔਰ ਦਿਹਾਣਾ ਨੂੰ ਮੈਂ ਕਿਉਂ ਨਤਮਸਤਕ ਹੋਇਆ? ਕੁਵੈਤ ਦੀ ਧਰਤੀ ਤੇ 11, 12, 12 ਘੰਟੇ ਕੰਮ ਕਰਕੇ, 52 ਤੋਂ 55 ਡਿਗਰੀ ਦੇ ਵਿੱਚ ਦਿਹਾੜੀਆਂ ਲਾ ਕੇ, ਉਹ ਇਨਸਾਨ ਕਦੇ ਕੱਪੜੇ ਨਹੀਂ ਸਾ ਬਦਲਦਾ। ਇਹਨਾਂ ਮੇਰੇ ਸਤਿਕਾਰਯੋਗ ਸਾਥੀਆਂ ਨੂੰ ਵਿੱਚ ਮੈਂ ਵੀ ਸ਼ਾਮਲ ਸੀ। ਇਕੱਠੇ ਕਰਕੇ ਔਰ ਕੱਲੇ ਕੱਲੇ ਦੇ ਰੂਮਾਂ ਵਿੱਚ ਜਾ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸੁਨੇਹਾ ਦਿੰਦਾ ਸੀ। ਮਿੰਨਤਾਂ ਤਰਲੇ ਕਰਦੇ ਸੀ, ਦਿਹਾਣਾ ਸਾਹਿਬ ਨਹਾ ਲਓ ਔਰ ਰੋਟੀ ਖਾ ਲਓ। ਭਾਈ ਸਾਹਿਬ, ਟਾਈਮ ਆਪਣੇ ਕੋਲ ਬਹੁਤ ਘੱਟ ਹੈ। ਇਹ ਦਿਹਾਣੇ ਦੇ ਬੋਲ ਸੀ, ਇਹ ਜਗਵੀਰ ਦਿਹਾਣੇ ਦੇ ਬੋਲ ਸੀ ਉਸ ਵੇਲੇ। ਸੋ ਕੱਲਾ ਕੋਈ ਇਨਸਾਨ ਕੁਝ ਨਹੀਂ ਕਰ ਸਕਦਾ। ਆਹ ਮਹਾਨ ਸ਼ਖਸੀਅਤਾਂ ਦਿਹਾਣੇ ਮਗਰ ਚਟਾਨ ਬਣ ਕੇ ਖੜ੍ਹ ਗਈਆਂ, ਜਿੱਥੇ ਕਦੇ ਕਹਿੰਦੇ ਸੀ ਉਹ ਲੋਕ ਕਿ ਵਿਦੇਸ਼ਾਂ ਦੀ ਧਰਤੀ ਤੇ ਕੁਵੈਤ ਦੇ ਵਿੱਚ ਅੰਬੇਡਕਰ ਦਾ ਕਿਆ ਕੰਮ, ਅੰਬੇਡਕਰ ਦੀ ਗੱਲ ਕਰਨੀ ਆ ਤਾਂ ਚਲੇ ਜਾਓ ਇੰਡੀਆ, ਚਲੇ ਜਾਓ ਪੰਜਾਬ। ਕਿਉਂ ਵੀ ਬਜਵਾ ਸਾਹਿਬ ਕਹਿੰਦੇ ਸੀ? ਦਿਹਾਣਾ ਸਾਹਿਬ ਨੇ ਕਿਹਾ, ਮਰਨਾ ਕਬੂਲ ਹੋਊਗਾ, ਪਰ ਮੈਂ ਬਾਬਾ ਸਾਹਿਬ ਦਾ ਨਾਮ ਕੁਵੈਤ ਦੀ ਧਰਤੀ ਤੇ ਕਰਾਂਗਾ। ਡਾਕਟਰ BR Ambedkar missionary ਸਭਾ ਕੁਵੈਤ ਨੂੰ ਖੜ੍ਹੀ ਕੀਤਾ, ਜਿਹਦਾ ਅੱਜ ਨਾਂ ਪੂਰੇ ਵਰਲਡ ਵਿੱਚ ਹੈ। ਅਗਰ ਜਗਬੀਰ ਸਿੰਘ ਦਿਹਾਣਾ ਅੱਜ ਜਾਣਿਆ ਜਾਂਦਾ ਤਾਂ ਪੂਰੇ ਵਰਲਡ ਵਿੱਚ ਜਾਣਿਆ ਜਾਂਦਾ, ਜਿਹਨੇ ਬਾਬਾ ਸਾਹਿਬ ਦਾ ਇੱਕ ਨਵਾਂ ਇਤਿਹਾਸ ਸਿਰਜਿਆ ਔਰ ਡਾਕਟਰ BR Ambedkar missionary ਸਭਾ ਕੁਵੈਤ ਦਾ ਨਾਂ ਕੀਤਾ। ਸੋ ਐ ਮੇਰੇ ਸਤਿਕਾਰਯੋਗ ਸਾਥੀਓ, ਜੇਕਰ ਜਗਬੀਰ ਦਿਹਾਣਾ ਐਡਾ ਵੱਡਾ ਇਤਿਹਾਸ ਸਿਰਜ ਸਕਦਾ, ਆਹ ਜਿਹੜੇ ਬੈਠੇ ਆ, ਇਹਨਾਂ ਵਿੱਚੋਂ ਵੀ ਚਾਰ ਪੰਜ ਬੰਦੇ ਇਤਿਹਾਸ ਸਿਰਜ ਸਕਦੇ ਆ। ਸੋ ਮੈਂ ਤਾਂ ਗੱਲ ਕੀਤੀ ਕਿ ਜੇ ਉਸੇ ਗੱਲ ਨੂੰ ਦੁਬਾਰਾ ਰਿਪੀਟ ਕਰੀ ਗਏ ਤਾਂ ਫਿਰ ਗੱਲ ਬਣਨੇ ਵਾਲੀ ਨਹੀਂ ਹੈ। ਸੋ ਲਾਂਦੜਾ ਵਾਲੇ ਜਿਹੜੇ ਸਾਥੀ ਸਾਡੇ ਸੋਢੀ ਰਾਣਾ ਜੀ, ਸੋ ਮੇਰਾ ਕੋਟਿਨ ਕੋਟ ਪ੍ਰਣਾਮ ਹੈ, ਜਿਹੜੇ ਬਾਬਾ ਸਾਹਿਬ ਦਾ ਮਿਸ਼ਨ ਦਿਖਾ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ ਆ। ਔਰ ਮੱਖਣ ਕ੍ਰਾਂਤੀ ਜੀ ਨੂੰ ਮੈਂ ਸ਼ਰਧਾ ਦੇ ਫੁੱਲ ਭੇਂਟ ਕਰਦਾ ਉਸ ਇਨਸਾਨ ਨੂੰ, ਔਰ ਜਿਨ੍ਹਾਂ ਦਾ ਚਲਾਇਆ ਹੋਇਆ ਸਿਸਟਮ ਜਿਨ੍ਹਾਂ ਨੂੰ ਅੱਗੇ ਸੋਢੀ ਰਾਣਾ ਜੀ ਕਰ ਰਹੇ ਆ। ਸੋ ਬਹੁਤ ਵਧੀਆ ਕੋਰੀਓਗ੍ਰਾਫੀ ਕੀਤੀ ਹੈ।
1 ਮਿੰਟ ਲੈਣਾ ਮੈਂ ਤੁਹਾਡਾ ਕਿ ਅਸੀਂ ਰਾਜ ਭਾਗ ਦੀਆਂ ਗੱਲਾਂ ਕਰਦੇ ਹਾਂ। ਰਾਜ ਭਾਗ ਦੀਆਂ ਗੱਲਾਂ ਸਾਡੇ ਗੁਰੂਆਂ ਨੇ ਕੀਤੀਆਂ। ਬਾਬਾ ਸਾਹਿਬ ਨੇ ਵੀ ਕਿਹਾ, ਜਾ ਕੇ ਝੁੱਗੀਆਂ ਦੀ ਦੀਵਾਰਾਂ ਤੇ ਲਿਖੋ। ਕਾਂਸ਼ੀ ਰਾਮ ਜੀ ਨੇ ਵੀ ਕਿਹਾ ਕਿ ਮੇਰਾ ਆਖਰੀ ਲਕਸ਼ ਰਾਜ ਭਾਗ, ਰਾਜ ਕਰਨਾ। ਮੈਂ ਬਾਬਾ ਸਾਹਿਬ ਦੀ ਗੱਲ ਕੀਤੀ, ਚਾਰ ਬੱਚੇ ਕੁਰਬਾਨ ਕੀਤੇ ਸਿਰਫ ਵੋਟ ਦੀ ਖਾਤਰ। ਯਾਦ ਕਰੋ, ਜਦ ਬਾਬਾ ਸਾਹਿਬ ਦਾ ਛੋਟਾ ਬੱਚੇ ਦੀ ਡੈਥ ਹੋਈ, ਬਾਬਾ ਸਾਹਿਬ ਲੰਡਨ ਜਾ ਰਹੇ ਸੀ ਔਰ ਉਧਰੋਂ ਗਾਂਧੀ ਦੀ ਜੁੰਡਲੀ ਬੈਠੀ ਸੀ ਸਾਡੇ ਤੇ ਡਾਕੇ ਮਾਰਨ ਵਾਸਤੇ, ਤੇ ਬਾਬਾ ਸਾਹਿਬ ਕਰੇ ਸਾਡੀ ਰਹਿਨੁਮਾਈ ਕਰਨ ਵਾਸਤੇ। ਔਰ ਬੱਚੇ ਦੀ ਡੈਥ ਹੋ ਗਈ, ਬਾਬਾ ਸਾਹਿਬ ਦੇ ਭਰਾ ਉੱਥੇ ਆ ਕੇ ਦੱਸਿਆ ਕਿ ਅੰਬੇਡਕਰ, ਕਿੱਥੇ ਜਾ ਰਿਹਾ? ਉਹਨਾਂ ਨੇ ਕਿਹਾ ਵੀ ਮੈਂ ਲੰਡਨ ਜਾ ਰਿਹਾ। ਉਹ ਕਹਿੰਦਾ, ਨਹੀਂ, ਤੂੰ ਲੰਡਨ ਨਹੀਂ ਹੁਣ ਜਾ ਸਕਦਾ। ਬਾਬਾ ਸਾਹਿਬ ਬੜੇ ਹੈਰਾਨ, ਮੈਂ ਕਿਉਂ ਲੰਡਨ ਨਹੀਂ ਜਾ ਸਕਦਾ? ਉਹ ਕਹਿੰਦੇ, ਰਾਜ ਰਤਨ ਦੀ ਮੌਤ ਹੋ ਗਈ ਹੈ। ਬਾਬਾ ਸਾਹਿਬ 2 ਮਿੰਟ ਵਾਸਤੇ ਸੁੰਨ ਹੋ ਗਏ। ਜਿਹਦੇ ਬੱਚੇ ਦੀ ਮੌਤ ਹੋ ਜਾਏ, ਸੋਚੋ ਜਰਾ ਦਿਮਾਗ ਨਾਲ। ਔਰ 2 ਮਿੰਟ ਬਾਅਦ ਸੰਭਲ ਕੇ ਉਹਨੂੰ ਸੋਚਿਆ ਕਿ ਰਾਜ ਰਤਨ ਮਰ ਗਿਆ, ਪਰ ਪਿੱਛੇ ਕਰੋੜਾਂ ਰਾਜ ਰਤਨ ਬੈਠੇ ਆ, ਜੇਕਰ ਮੈਂ ਨਾ ਗਿਆ ਤਾਂ ਕਰੋੜਾਂ ਰਾਜ ਰਤਨ ਮਰ ਜਾਣੇ ਆ। ਆਪਣੇ ਭਰਾ ਨੂੰ ਜਵਾਬ ਦਿੱਤਾ ਕਿ ਤੂੰ ਜਾ ਕੇ ਸੰਸਕਾਰ ਕਰ ਦੇ, ਮੈਂ ਲੰਡਨ ਜਾ ਰਿਹਾ। ਐਦਾਂ ਦੀ ਕੁਰਬਾਨੀ ਹੋ ਸਕਦੀ ਹੈ? ਬਹੁਤ ਵੱਡੀ ਕੁਰਬਾਨੀ ਹੈ। ਕਿਸੇ ਸ਼ਾਇਰ ਨੇ ਲਿਖਿਆ ਕਿ ਇਸ ਗੱਲੋਂ ਨਹੀਂ ਕਦੇ ਇਤਿਹਾਸ ਬਣਦੇ, ਇਸ ਗੱਲੋਂ ਨਹੀਂ ਕਦੇ ਇਤਿਹਾਸ ਬਣਦੇ, ਕਿਹੜੀਆਂ ਕੌਮਾਂ ਨੇ ਕਿੰਨੇ ਪੂਰ ਜਨਮੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਹੈ, ਜਿਹੜੀਆਂ ਕੌਮਾਂ ਨੇ ਕਿੰਨੇ ਮਨਸੂਰ ਜਨਮੇ। ਉਹ ਕੌਮ ਗੁਲਾਮ ਨਹੀਂ ਰਹਿ ਸਕਦੀ, ਜਿਹਨੂੰ ਹੱਸ ਕੇ ਮਰਨੇ ਦਾ ਝੱਲ ਪੈ ਜਾਏ। ਪੈਣਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜਾਏ ਤੇ ਭਾਵੇਂ ਕੱਲ੍ਹ ਪੈ ਜਾਏ। ਬਾਬਾ ਸਾਹਿਬ ਨੇ ਕੋਈ ਰਾਜ ਭਾਗ ਤੇ ਨਹੀਂ ਲੈ ਕੇ ਆਂਦਾ, ਪਰ ਬਾਬਾ ਸਾਹਿਬ ਨੇ ਸਾਨੂੰ ਗੁਲਾਮੀ ਚੋਂ ਬਾਹਰ ਲੈ ਆਂਦਾ। ਐ ਮੇਰੇ ਸਤਿਕਾਰਯੋਗ ਸਾਥੀਓ, ਤੁਸੀਂ ਆਏ, ਕਿਸੇ ਮਜ਼ਦੂਰ ਦੀ ਵੀ ਗੱਲ ਕੀਤੀ ਜਾਵੇ, ਮਜ਼ਦੂਰ ਨੂੰ ਸੁਪਨੇ ਹਮੇਸ਼ਾ ਕੰਮ ਦੇ। ਮਜ਼ਦੂਰ ਨੂੰ ਸੁਪਨਾ ਆਇਆ, ਸੁਪਨੇ ਵਿੱਚ ਉਹਨੂੰ ਦਿਹਾੜੀ ਦਾ ਸੁਪਨਾ ਆਇਆ, ਅੱਧ ਨੀਂਦੇ ਉੱਠ ਕੇ 12 ਵਜੇ ਤੁਰ ਪਿਆ। ਜਦੋਂ ਦੇਖਿਆ ਉਹਦੀ ਨਹਿਰ ਤੇ ਜਾ ਕੇ ਅੱਖ ਖੁੱਲ੍ਹ ਗਈ, ਰਾਤ ਦੇ 12 ਵਜੇ, ਉਹ ਪਿੱਛੇ ਨੂੰ ਨਹੀਂ ਮੁੜਿਆ, ਉਸ ਨਹਿਰ ਤੇ ਹੀ ਬੈਠ ਗਿਆ। ਉਸ ਨਹਿਰ ਤੇ ਦੇਖਿਆ ਬੋਰਾ ਪੱਥਰਾਂ ਨਾਲ ਭਰਿਆ ਹੋਇਆ, ਹਨੇਰਾ, ਇੱਕ ਪੱਥਰ ਚੱਕੇ, ਚੱਕ ਕੇ ਨਹਿਰ ਵਿੱਚ ਸਿੱਟ ਦੇਵੇ, ਦੂਜਾ ਪੱਥਰ ਕੱਢੇ, ਚੱਕ ਕੇ ਨਹਿਰ ਦੇ ਵਿੱਚ ਸਿੱਟ ਦੇਵੇ। ਉਹ ਪੱਥਰ ਸਿੱਟਦੇ ਦੀ ਰਾਤ ਨਿਕਲ ਗਈ, ਕਿਉਂਕਿ ਜਦੋਂ ਹੁਣ ਦੇਖਿਆ ਵੀ ਕੋਈ ਚਾਰਾ ਨਹੀਂ, ਮੈਂ ਰਾਤ ਕਿੱਦਾਂ ਕੱਢਣੀ ਆ। ਉਹਨੂੰ ਡੁਬਕੂ ਦਾ ਆਵਾਜ਼ ਆਈ ਗਈ। ਦੱਸੋ, ਪਾਣੀ ਵਿੱਚ ਅਗਰ ਪੱਥਰ ਸਿੱਟਾਂਗੇ ਤਾਂ ਆਵਾਜ਼ ਆਂਦੀ ਆ। ਉਹ ਆਵਾਜ਼ ਦਾ ਮੁਰੀਦ ਬਣ ਗਿਆ, ਆਸ਼ਿਕ ਬਣ ਗਿਆ ਆਵਾਜ਼ ਦਾ।
ਔਰ ਜਦੋਂ ਦਿਨ ਚੜ੍ਹਿਆ, ਆਖਰੀ ਪੱਥਰ ਜਦ ਦੇਖਿਆ, ਐ ਮੇਰੇ ਸਤਿਕਾਰਯੋਗ ਸਾਥੀਓ, ਉਹਦੇ ਆਖਰੀ ਜਿਹੜਾ ਪੱਥਰ ਉਹ ਹੀਰਾ ਸੀ, ਉਹਦੇ ਹੱਥ ਜਿਹੜਾ ਹੀਰਾ ਦੇਖਿਆ। ਸਾਡੀ ਆਦਤ ਆ, ਅਸੀਂ ਅੱਗੇ ਨੂੰ ਨਹੀਂ, ਪਿਛਲੇ ਨੂੰ ਪਛਤਾਣ ਲੱਗ ਪੈਂਦੇ ਆਂ, ਅਗਲਾ ਨਹੀਂ ਸੰਭਾਲਦੇ। ਉਹ ਪਛਤਾਣ ਲੱਗ ਪਿਆ ਕਿ ਮੈਂ ਸਾਰੀ ਰਾਤ ਹੀਰੇ ਨਹਿਰ ਵਿੱਚ ਸੁੱਟਦਾ ਰਿਹਾ। ਉਹ ਇੱਕ ਹੀਰਾ ਉਹਦੀਆਂ ਕਿੰਨੀਆਂ ਕੁਲਾਂ ਸਵਾਰ ਸਕਦਾ। ਅਸੀਂ ਵੀ ਇਸ ਡੁਬਕੂ ਦੇ ਸਵਾਦ ਦੇ ਵਿੱਚ ਪਹਿਲਾਂ ਗੁਰੂ ਰਵਿਦਾਸ ਨੂੰ ਗਵਾਇਆ, ਉਹਦੀ ਗੱਲ ਨਹੀਂ ਮੰਨੀ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਚਾਰ ਚਾਰ ਬੱਚਿਆਂ ਦੀ ਕੁਰਬਾਨੀ ਕਰ ਗਏ, ਉਹਦੀ ਗੱਲ ਨਹੀਂ ਮੰਨੀ, ਡੁਬਕੂ ਦੇ ਸਵਾਦ ਵਿੱਚ ਖਤਮ ਕਰ ਦਿੱਤਾ। ਗੱਲਾਂ ਸੁਣੀਆਂ, ਘਰ ਨੂੰ ਚਲੇ ਗਏ। ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਆਏ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਕਬਰਾਂ ਵਿੱਚੋਂ ਲਿਆ ਕੇ ਇਸ ਧਰਤੀ ਦੇ ਉੱਤੇ ਹੂਬਹੂ ਖੜਾ ਕਰ ਦਿੱਤਾ। ਦੁਨੀਆ ਭੁੱਲ ਗਈ ਸੀ, ਅੰਬੇਡਕਰ ਨੂੰ ਕੋਈ ਨਹੀਂ ਸੀ ਜਾਣਦਾ। ਸੋ ਮਾਨਯਵਰ ਕਾਂਸ਼ੀ ਰਾਮ ਜੀ ਗਲੀ ਗਲੀ, ਮੁਹੱਲੇ ਮੁਹੱਲੇ ਘੁੰਮ ਗਏ, ਪਿੰਡਾਂ ਦੇ ਵਿੱਚ ਆ ਗਏ, ਪਰ ਰਾਜ ਭਾਗ ਨਹੀਂ ਲੈ ਕੇ ਆਂਦਾ। ਭਗਵੰਤ ਮਾਨ ਚਾਰ ਚੁਟਕਲੇ ਸੁਣਾ ਕੇ 92 ਜਿਤਾ ਕੇ ਲੈ ਆ। ਸਾਡੇ ਵਾਸਤੇ ਡੁੱਬ ਕੇ ਮਰਨੇ ਵਾਲੀ ਗੱਲ ਹੈ। ਕਿਹੜੇ ਸੰਮੇਲਨ, ਕਿਹੜੇ ਇਕੱਠ, ਕਿਹੜੇ ਮਧੂ ਮੱਖੀਆਂ ਦੀਆਂ ਗੱਲਾਂ ਕਰੀਏ। ਸੋ ਇਸ ਕਰਕੇ ਦੋ ਲਾਈਨਾਂ ਮੈਂ ਉਸ ਮਹਾਨ ਸ਼ਖਸੀਅਤ ਨੂੰ ਡੈਡੀਕੇਟ ਕਰਨੀਆਂ, ਜਗਬੀਰ ਦਿਹਾਣਾ ਜੀ ਨੂੰ, ਔਰ ਪੂਰੀ ਮਿਸ਼ਨਰੀ ਸਭਾ ਕੁਵੈਤ, ਸਤਿਕਾਰਯੋਗ ਸਾਥੀਆਂ ਨੂੰ ਮੇਰਾ ਸਜਦਾ ਸਲਾਮ, ਜਿਨ੍ਹਾਂ ਨੇ ਹੱਡ ਭੰਨਵੀਂ ਮਿਹਨਤ ਕੀਤੀ। ਜਗਬੀਰ ਦਿਹਾਣਾ ਜੀ ਨੂੰ ਦੋ ਲਾਈਨਾਂ ਕਿ ਧੀਮਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ, ਧੀਮਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ, ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਧੀਮਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ, ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਕੌਮਾਂ ਉਹੀ ਤਰੱਕੀਆਂ ਕਰਦੀਆਂ ਨੇ, ਕੌਮਾਂ ਉਹੀ ਤਰੱਕੀਆਂ ਕਰਦੀਆਂ ਨੇ, ਜਿਸ ਕੌਮ ਦੇ ਜਗਬੀਰ ਦਿਹਾਣੇ ਵਰਗੇ ਮਰਦ ਦਲੇਰ ਹੁੰਦੇ, ਜਗਬੀਰ ਦਿਹਾਣੇ ਵਰਗੇ ਮਰਦ ਦਲੇਰ ਹੁੰਦੇ। I salute you Jagbir ਦਿਹਾਣਾ ਜੀ, ਮੇਰਾ ਨਤਮਸਤਕ। ਇਸ ਵੇਲੇ ਨਿਊਜ਼ੀਲੈਂਡ ਦੀ ਧਰਤੀ ਤੇ ਆਨੰਦ ਮਾਣ ਰਹੇ ਆ, ਪਰ ਉੱਥੇ ਵੀ ਬਾਬਾ ਸਾਹਿਬ ਦਾ ਉਹ ਮਿਸ਼ਨ ਫੈਲਾ ਰਹੇ ਆ। ਸੋ ਮੈਨੂੰ ਪਤਾ ਕਿ ਮੈਂ ਜ਼ਿਆਦਾ ਟਾਈਮ ਲੈ ਗਿਆ, ਮੈਂ ਗੁਸਤਾਖੀ ਦਾ ਜਾਚਕ ਹਾਂ। ਸੋ ਆਈ ਹੋਈ ਮਿਸ਼ਨਰੀ ਸਭਾ ਕੁਵੈਤ ਦਾ ਮੈਂ ਰਿਣੀ ਹਾਂ, ਧੰਨਵਾਦੀ ਹਾਂ। ਇਹਨਾਂ ਦੇ ਪੂਰੇ ਪਰਿਵਾਰ ਦਾ, ਤਨਵੀਰ ਜੀ ਦਾ, ਸੋਢੀ ਰਾਣਾ ਜੀ ਦਾ ਹੱਥ ਜੋੜ ਕੇ ਮੈਂ ਇਸਤਕਬਾਲ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਬਾਬਾ ਸਾਹਿਬ ਦਾ ਮਿਸ਼ਨ ਦੱਸ ਕੇ ਲੋਕਾਂ ਨੂੰ ਜੋੜਦੇ ਰਹੋ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਆਪ ਤੋਂ ਰਜ਼ਾ ਲੈਨਾ। ਜਦੋਂ ਜੈ ਭੀਮ ਦਾ ਨਾਅਰਾ ਹੋਵੇ, ਤੁਹਾਡੀ ਆਵਾਜ਼ ਸਾਰਿਆਂ ਦੀ ਆਣੀ ਚਾਹੀਦੀ ਹੈ। ਰੋਟੀ ਸਾਰਿਆਂ ਨੇ ਖਾਧੀ ਹੈ ਗੁਰੂ ਘਰ ਦੇ ਵਿੱਚ। ਸੋ ਬਾਬਾ ਸਾਹਿਬ ਦਾ ਜਦੋਂ ਜਨਮ ਦਿਨ ਦਾ ਨਾਂ ਬੋਲੋ, ਬੋਲੋ ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੁਹਾਡੀ ਸੋਚ ਤੇ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਜੈ ਭੀਮ, ਜੈ ਭਾਰਤ, ਧੰਨਵਾਦ।
ਇਹ ਸਨ ਜੀ ਸਾਡੇ ਬਹੁਤ ਹੀ ਜੁਝਾਰੂ ਸਾਥੀ ਮਹਿੰਦਰ ਸਿੰਘ ਜੀ ਬਡੇਸਰੋਂ। ਬਹੁਤ ਬਹੁਤ ਧੰਨਵਾਦ ਜੀ। ਔਰ ਮੈਂ ਆਪਣੀ ਕਮੇਟੀ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਨੂੰ ਸਰੋਪੇ ਦੇ ਨਾਲ ਸਨਮਾਨਿਤ ਕੀਤਾ ਜਾਵੇ ਜੀ। ਹੁਣ ਅੱਗੇ ਰਾਣਾ ਸੋਢੀ ਜੀ ਆਪਣਾ ਅਗਲਾ ਪ੍ਰੋਗਰਾਮ ਪੇਸ਼ ਕਰਨਗੇ ਜੀ। ਰਾਣਾ ਸੋਢੀ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਨਾਟਕ ਅਸਲ ਪੜ੍ਹਾਈ। ਮੈਂ ਪਹਿਲਾਂ ਵੀ ਕਹਿ ਚੁੱਕਾ, ਕੁਝ ਸਿੱਠਣੀਆਂ ਮੇਰੀਆਂ ਰਹਿੰਦੀਆਂ, ਤਾਂ ਇਸ ਨਾਟਕ ਦੇ ਰੂਪ 'ਚ ਮੈਂ ਸਿੱਠਣੀਆਂ ਦੇਣੀਆਂ। ਤੇ ਇਸ ਨਾਟਕ ਨੂੰ, ਕੋਈ ਬਹੁਤਾ ਵੱਡਾ ਨਾਟਕ ਨਹੀਂ ਹੈ, 15-20 ਮਿੰਟ ਦਾ ਨਾਟਕ ਹੈ। ਸੋ ਡਾਕਟਰ BR missionary ਸਭਾ ਕੁਵੈਤ ਦੇ ਸਾਥੀਆਂ ਨੂੰ ਸੰਸਥਾ ਵੱਲੋਂ, ਇਸ ਨਗਰ ਵੱਲੋਂ, ਇਸ ਸੁਸਾਇਟੀ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਥੀ ਜਿਹੜੇ ਆ, ਉਹ ਆਪਣੇ ਮਹਾਂਪੁਰਸ਼ਾਂ ਦੇ ਮਿਸ਼ਨ ਨੂੰ ਜਾਰੀ ਰੱਖਣਗੇ। ਬਸ ਬੇਨਤੀ ਹੈ ਕਿ ਕੁਵੈਤ ਵਾਲੇ ਸਾਥੀਆਂ ਨੂੰ ਕਿ ਤੁਸੀਂ ਇਹ ਨਾਟਕ ਜ਼ਰੂਰ ਦੇਖ ਕੇ ਜਾਣਾ ਜੀ। ਇੱਥੇ ਪੰਜਾਬ ਦੇ ਵਿੱਚ ਇਹ ਸਮਝਿਆ ਜਾਂਦਾ ਕਿ ਜਿਹਨੂੰ ਸਨਮਾਨ ਮਿਲ ਗਿਆ, ਇਹਦਾ ਭਾਵ ਹੈ ਕਿ ਤੁਸੀਂ ਜਾ ਸਕਦੇ ਹੋ। ਬਿੰਦਰ ਰਹੱਲੀ ਤੋਂ, ਹਾਂ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆਉਣ ਜੀ। ਬਿੰਦਰ ਰਹੱਲੀ ਜੀ। ਬਸ ਇਹ ਆ ਕਿ ਬਡੇਸਰੋਂ ਸਾਹਿਬ ਜਾਣਾ ਨਹੀਂ ਜੀ, ਸਾਰੀ ਸਭਾ ਨੇ। ਹਾਂ, ਪਾ ਕੇ ਪ੍ਰੇਮ ਡੋਰੀਆਂ, ਬਸ ਰੱਬ ਭਗਤਾਂ ਨੇ ਕੀਤਾ, ਅਸੀਂ ਤਾਂ ਤੁਹਾਨੂੰ ਬਸ ਜਗਾਨਾ ਜੀ।
ਤੇ ਇਹ ਨਾਟਕ ਬੜਾ ਸਿਧਾਂਤਕ ਹੈ। ਹਾਂਜੀ, ਇਹ।